ਕੁਛ ਨਹੀਂ ਕਰਨ ਜੋਗੇ ਨਾ, ਘੱਟੋ ਘੱਟ ਜਪੁਜੀ ਸਾਹਿਬ ਦੇ ਪਾਠ ਦੇ ਅਰਥ ਔਰ ਪਾਠ ਕਰਨਾ ਸ਼ੁਰੂ ਕਰ ਦਿਓ। ਜਿਸ ਬੰਦੇ ਨੂੰ ਜਪੁਜੀ ਸਾਹਿਬ ਜੀ ਦੀ ਸਮਝ ਪੈ ਗਈ ਨਾ, ਵੈਸੇ ਤਾਂ ਦਾਤਾ ਮਿਹਰ ਕਰੇ ਤਾਂ, ਪਰ ਜਿਹਨੂੰ ਜਪ ਸਮਝ ਪੈ ਗਿਆ ਉਹਨੂੰ ਸਾਰਾ ਗੁਰੂ ਨਾਨਕ ਸਾਹਿਬ ਦਾ ਜੀਵਨ ਸਮਝ ਪੈ ਗਿਆ। ਜਪੁਜੀ ਸਾਹਿਬ ਨਿਚੋੜ ਹੈ ਬਾਣੀ ਦਾ, ਜਪੁਜੀ ਸਾਹਿਬ ਦੀ ਵਿਆਖਿਆ ਹੈ ਪੂਰਾ ਗੁਰੂ ਗ੍ਰੰਥ ਸਾਹਿਬ। ਮੈਂ ਇੱਕ ਉਦਾਹਰਨ ਆਪ ਜੀ ਨੂੰ ਦੇਣਾ। ਅਸੀਂ ਜਪੁਜੀ ਸਾਹਿਬ ਪਾਠ ਕਰਨੇ, ਆਪ ਨੂੰ ਪਤਾ ਹੈ ਕਿ ਜਪੁਜੀ ਸਾਹਿਬ ਦੀਆਂ ਦੋ ਪੌੜੀਆਂ, ਚਾਰ ਪੌੜੀਆਂ, ਛੇ ਪੌੜੀਆਂ ਗੁਰੂ ਸਾਹਿਬ ਨੇ ਬਕਾਇਦਾ ਇੱਕ ਇੱਕ ਸਬਜੈਕਟ ਦਿੱਤਾ ਹੈ। ਜਿਵੇਂ ਆਪ ਜੀ ਕੋਠੇ ਦੀ ਛੱਤ ਤੇ ਚੜੋ, ਇੱਕ ਡੰਡਾ ਦੂਜੇ ਡੰਡੇ ਨੂੰ ਪਕੜਾ ਦਿੰਦਾ ਹੈ, ਮਤਲਬ ਹੋ ਗਿਆ ਪਕੜਾਉਣ ਦਾ ਮਤਲਬ ਅੱਗੇ ਸਹਾਰਾ ਦੇ ਦਿੰਦਾ। ਇੱਕ ਡੰਡੇ ਨੂੰ ਹੱਥ ਪਾਇਆ, ਉਸ ਤੇ ਪੈਰ ਰੱਖ ਕੇ ਅਗਾਂਹ ਚੱਲੇ, ਅਗਲੇ ਡੰਡੇ ਨੇ ਸਹਾਰਾ ਦਿੱਤਾ। ਸੱਚੀ ਮੁੱਚੀ ਪਹਿਲੀ ਪੌੜੀ ਤੋਂ ਲੈ ਕੇ ਸੱਚਖੰਡ ਵਸੈ ਨਿਰੰਕਾਰ, ਇੱਕ ਇੱਕ ਡੰਡਾ ਹੈ ਜਿਹੜਾ ਸਾਡੀ ਸੁਰਤ ਨੂੰ ਪੜਾਂ ਦਰ ਪੜਾਂ ਰੱਬ ਦੇ ਘਰ ਤੱਕ ਪਹੁੰਚਾ ਦਿੰਦਾ ਹੈ। ਹਰ ਪੌੜੀਆਂ ਦਾ ਪ੍ਰਕਰਨ ਵੱਖਰਾ। ਚਲੋ ਅਸੀਂ ਜ਼ਿਆਦਾ ਡਿਟੇਲ 'ਚ ਨਹੀਂ। ਸਭ ਤੋਂ ਪਹਿਲੀ ਪੌੜੀ ਜਪ ਦੀ ਸ਼ੁਰੂ ਹੁੰਦੀ ਹੈ ਕਿ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਸਿਰਫ ਥੋੜਾ ਜਿਹਾ ਮੈਂ ਹਿੰਟ ਦੇ ਜਾਵਾਂਗਾ, ਲਫ਼ਜ਼ੀ ਅਰਥ ਬੜੇ ਸੌਖੇ ਆ। ਇਸੇ ਸੋਚ ਦਾ ਲਫ਼ਜ਼ੀ ਅਰਥ ਸੋਚਣਾ ਨਹੀਂ। ਮੈਨੂੰ ਪਤਾ ਹੈ ਇਹ ਤਕਰੀਬਨ ਕਵੀ ਸੰਤੋਖ ਸਿੰਘ ਨੇ ਸਭ ਤੋਂ ਪਹਿਲਾਂ ਸੋਚ ਦਾ ਅਰਥ ਇਸ਼ਨਾਨ ਕੀਤਾ ਸੀ। ਉਸ ਤੋਂ ਪਹਿਲਾਂ ਜਿੰਨੇ ਵੀ ਟੀਕੇ ਨੇ ਉਹਨਾਂ ਸਾਰਿਆਂ ਦੇ ਵਿੱਚ ਸੋਚ ਦਾ ਲਫ਼ਜ਼ੀ ਅਰਥ ਵਿਚਾਰ ਹੈ, ਸੋਚਣਾ ਹੈ। ਸੋਚੈ, ਸੋਚ ਦਾ ਅਰਥ ਇਸ਼ਨਾਨ, ਜਿਹਨੂੰ ਅਸੀਂ ਸੁਖਮਨੀ ਸਾਹਿਬ ਜੀ ਕਹਿੰਦੇ ਹਾਂ, ਸੋਚ ਕਰੈ ਦਿਨਸ ਅਰ ਰਾਤ, ਮਨ ਕੀ ਮੈਲ ਨਾ ਤਨ ਤੇ ਜਾਤ। ਹੁਣ ਇੱਥੇ ਸੋਚੈ ਸੋਚ ਨਾ, ਮੈਂ ਰਾਤ ਵੀ ਕਿਹਾ ਸੀ ਕਿ ਜਪੁਜੀ ਸਾਹਿਬ ਬੇਧਿਆਨਾ ਪੜਾਂਗੇ ਤੇ ਰੋਜ਼ ਅਸ਼ੁੱਧੀ ਪੜ੍ਹਨੇ। ਦੇਖੋ ਪਹਿਲਾ ਅੱਖਰ ਨਾ ਨਹੀਂ, ਸੋਚੈ ਸੋਚ ਨਾ ਨਹੀਂ। ਜੇ ਨੰਨੇ ਨੂੰ ਕੰਨਾ ਲਾਂਗੇ ਤੇ ਮਾਤਰਾ ਵਧੇਗੀ, ਪੋਇਟਰੀ ਦੇ ਵਿੱਚ ਨੁਕਸ ਪੈਦਾ ਹੋ ਜਾਏਗਾ। ਇੱਥੇ ਨੰਨੇ ਨੂੰ ਬਿਲਕੁਲ ਕੰਨਾ ਨਹੀਂ ਲੱਗਾ, ਇੱਥੇ ਅੱਖਰ ਨਾ ਤੇ ਨਾ, ਕਿੰਨਾ ਫਰਕ ਹੈ ਜੀ। ਸਾਰੇ ਪਹਿਲੀ ਪੌੜੀ ਮੈਂ ਤੁਹਾਨੂੰ ਸੱਚ ਦੱਸਾਂ ਉਹ ਉਹੀ ਸ਼ੁੱਧ ਨਹੀਂ ਹੁੰਦੀ ਪਈ। ਸੋਚੈ ਸੋਚ ਨਾ ਹੋਵਈ, ਈੜੀ ਨੂੰ ਬਿਹਾਰੀ ਹਰ ਹਾਲਤ ਵਿੱਚ ਬੋਲਣੀ ਹੈ, ਹੋ ਵੀ ਪੜ੍ਹੀ ਜਾਂਦੇ। ਸੋਚੈ ਸੋਚ ਨਾ ਹੋਵਈ ਜੇ ਸੋਚੀ ਲਖਵਾਰ, ਇਕੱਠਾ ਪਾਠ ਨਹੀਂ, ਅਰਥ ਗਲਤ ਹੋ ਜਾਣਗੇ। ਲੱਖ ਵਾਰ ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ ਚੁੱਪੈ, ਪੱਪੇ ਤੇ ਦੁਲਾਵਾਂ ਨੇ ਲਾ ਨਹੀਂ, ਚੁੱਪੇ ਪੜ੍ਹੀ ਜਾਂਦੇ। ਚੁੱਪੈ ਚੁੱਪ ਨਾ ਕੰਨਾ ਨਹੀਂ ਹੈਗਾ। ਚੁੱਪੈ ਚੁੱਪ ਨਾ ਹੋਵਈ ਜੇ ਲਾਏ ਰਹਾ ਲਿਵਤਾਰ। ਲਿਵਤਾਰ ਇਕੱਠਾ ਹੈ, ਲੱਖ ਵਾਰ ਇਕੱਠਾ ਹੈ, ਵੱਖਰਾ ਹੈ। ਜੇ ਲਾਏ ਰਹਾ ਲਿਵਤਾਰ, ਭੁੱਖਿਆ ਭੁੱਖ ਨਾ ਉਤਰੀ ਜੇ ਬੰਨਾ ਪੁਰੀਆਂ ਭਾਰ। ਅੱਗੇ ਹੈ, ਹਾਂ, ਸਿਹਾਰੀ ਸਾਰੇ ਬੋਲਦੇ ਆ ਸਹਿਸ, ਸੱਸਾ ਹਾ ਸੱਸਾ ਹੈ, ਸਾਹਸ, ਸਹਿਸ ਨਹੀਂ। ਹਾਂ, ਹੈ ਸਿਹਾਰੀ ਬੋਲਨੇ ਆਪਾਂ, ਲਾਂ ਕਈ ਵਾਰੀ ਬਣ ਜਾਂਦੀ। ਸਹਸ ਸਿਆਣਪਾਂ ਲੱਖ। ਹਾਂ, ਇੱਥੇ ਵੀ ਕਈ ਵਾਰੀ ਕਈ ਸੱਜਣ ਖਾਹੇ ਦੀ ਥਾਂ ਤੇ ਈੜੀ ਬੋਲ ਜਾਂਦੇ ਆ, ਹੋਏ। ਉੱਥੇ ਹੈ ਹੋ ਹੈ, ਹਾ ਹਾ ਹੋੜਾ, ਹਾਹੇ ਨੂੰ ਸਿਹਾਰੀ, ਈੜੀ ਤੇ ਹੈ ਹੀ ਨਹੀਂ। ਸਹਿਸ ਸਿਆਣਪਾਂ ਲੱਖ ਹੋ ਹੈ। ਅੱਗੇ, ਹਾਂ ਅੱਗੇ ਤਾਂ ਸੁਣਿਓ, ਸਹਿਸ ਸਿਆਣਪਾਂ ਲੱਖ ਹੋ ਹੈ ਤਾਂ ਨਹੀਂ ਹੈਗਾ, ਸਿਰਫ ਤੱਤਾ ਲੱਗਾ। ਸਾਰੇ ਕੰਨਾਂ ਲਾਈ ਜਾਂਦੇ ਆ। ਅਗਲਾ ਪੁੱਛ ਲੈ ਵੀ ਤੁਸੀਂ ਤਾਂ ਪਹਿਲੀ ਪੌੜੀ ਗਲਤ ਪੜ੍ਹੀ ਜਾਂਦੇ ਹੋ। ਤੁਸੀਂ ਦੱਸੋ, ਕੋਈ ਬੰਦਾ ਤੱਤੇ ਨੂੰ ਕੰਨਾ ਗੁਰੂ ਗ੍ਰੰਥ ਸਾਹਿਬ ਜੀ ਲਾ ਦੇ, ਅਗਲੇ ਦਿਨ ਅਕਾਲ ਤਖਤ ਦੇ ਭਾਂਡੇ ਮਾਂਜਣੇ ਪੈਣੇ ਨੇ। ਇਸ ਤਰ੍ਹਾਂ ਹੀ ਹੈ ਨਾ ਜੀ। ਮੈਂ ਬੇਨਤੀ ਕਰਾਂਗਾ ਸੁਹਿਰਦਤਾ ਨਾਲ ਦੇਖੋ, ਪੋਇਟਰੀ ਸਮਝਣ ਵਾਲੇ ਬੰਦਿਆਂ ਨੂੰ ਪਤਾ ਵੀ ਕਿੰਨੀ ਕੁ ਮਾਤਰਾ ਬੋਲਣੀ ਹੈ। ਮੈਂ ਇਸ ਕਰਕੇ ਨਹੀਂ ਕੋਈ ਇੰਟਰਵਿਊ ਲੈਣ ਲਈ। ਸਹਿਸ ਸਿਆਣਪਾਂ ਲੱਖ ਹੋਹਿ ਤਾਂ ਇੱਕ ਨਾ ਚੱਲੈ ਨਾਲ। ਹੁਣ ਇਹ ਮਹਾਰਾਜ ਨੇ ਚਾਰ ਬਚਨ ਕੀਤੇ। ਮੈਂ ਸਿਰਫ ਥੋੜੀ ਇੱਕ ਬੇਨਤੀ ਕਰਨ ਲੱਗਾ ਕਿ ਯਾਦ ਰੱਖਿਓ, ਇਸ ਪੌੜੀ ਦਾ ਪ੍ਰਕਰਨ ਚਾਰ ਪੌੜੀਆਂ ਵਿੱਚ ਵਿਆਖਿਆ, ਇੱਕ ਚ ਨਹੀਂ ਹੈ, ਇਹ ਤਾਂ ਸ਼ੁਰੂਆਤ ਹੈ। ਹੁਣ ਗੁਰੂ ਸਾਹਿਬ ਜੀ ਨੇ ਇੱਕ ਬਚਨ ਕੀਤਾ ਵੀ ਜੇ ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ। ਸਚਿਆਰ ਦਾ ਅਰਥ ਹੋ ਗਿਆ ਪਿਓਰ, ਜਿਹਨੂੰ ਤੁਸੀਂ ਸੰਤ ਕਹਿ ਲਓ, ਸਾਧ ਕਹਿ ਲਓ, ਗੁਰਮੁਖ ਕਹਿ ਲਓ, ਬ੍ਰਹਮ ਗਿਆਨੀ ਕਹਿ ਲਓ, ਈਵਨ ਕਿ ਜਿਹਦੇ ਲਈ ਗੁਰੂ ਗੋਬਿੰਦ ਸਿੰਘ ਸ਼ਬਦ ਖਾਲਸਾ ਵਰਤਦੇ, ਜਿਹਨੂੰ ਗੁਰੂ ਅਮਰਦਾਸ ਕਹਿੰਦੇ ਜੀਉ ਨਿਰਮਲ ਬਾਹਰੋਂ ਨਿਰਮਲ, ਉਹ ਉਹ ਸਚਿਆਰ।